ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel padho panj aab ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ PSTET punjabi paper 1 ਤੇ ਪੇਪਰ 2 ਦੇ ਨਾਲ ਸੰਬੰਧਿਤ ਆਪਾਂ ਜਿਹੜੀਆਂ ਲਗਾਤਾਰ ਕਲਾਸਾਂ ਮੋਸਟ ਇੰਪੋਰਟੈਂਟ MCQ ਦੀਆਂ ਲਗਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਅੱਜ ਦੀ ਕਲਾਸ ਜਿਹੜੀ ਹੈਗੀ ਹੈ ਪੰਜਾਬੀ ਵਿਆਕਰਨ ਤੇ ਨਾਲ ਸੰਬੰਧਿਤ ਹੋਵੇਗੀ ਤੇ ਇਸ ਦੇ ਵਿੱਚ ਮੋਸਟ ਇੰਪੋਰਟੈਂਟ ਪੰਜਾਬੀ ਵਿਆਕਰਨ ਦੇ ਸਵਾਲਾਂ ਦੇ ਉੱਪਰ ਆਪਾਂ ਡਿਸਕਸ਼ਨ ਕਰਾਂਗੇ ਤੇ ਨਾਲ ਹੀ ਉਹਨਾਂ ਨੂੰ ਆਪਾਂ ਸਮਝਾਂਗੇ। ਠੀਕ ਹੈ ਜੀ, ਸੋ ਚੱਲਦੇ ਹਾਂ ਆਪਾਂ ਕੁਐਸਚਨਾਂ ਦੇ ਵੱਲ, ਕਿਉਂਕਿ ਆਪਾਂ ਬਹੁਤਾ ਤੁਹਾਡਾ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦੇ। ਸਿੱਧਾ ਆਪਾਂ ਕੰਮ ਦੀ ਗੱਲ ਤੇ ਆਉਣੇ ਆ। ਪਿਛੇਤਰ ਦਾ ਕੰਮ ਕੀ ਹੈ? ਵਿਕਾਰ ਪੈਦਾ ਕਰਨਾ, ਵਿਉਂਤਪਤੀ ਕਰਨਾ, ਵਿਉਂਤਪਤੀ ਤੇ ਵਿਚਾਰ ਕਰਨਾ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਅਸਲ ਦੇ ਵਿੱਚ ਅਗੇਤਰ ਪਿਛੇਤਰ ਵਿਕਾਰੀ ਰੂਪ ਨੇ, ਸੋ ਇਹ ਵਿਕਾਰ ਹੀ ਪੈਦਾ ਕਰਦੇ ਆ। ਇਹ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਅਗਲੇ ਪ੍ਰਸ਼ਨ ਤੇ ਆ ਜਾਓ। ਸਾਡੇ ਕੋਲੇ ਮਿਲਾਨ ਲਈ ਪੁੱਛਿਆ ਗਿਆ ਇਹ ਸਵਾਲ ਕਿਹੜਾ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਹੈ, ਇਹੀ ਆਪਾਂ ਦੱਸਣਾ ਹੈ। ਸੁਰ ਤੰਤੂਆਂ ਦੀ ਕੰਬਾਹਟ ਕਿਸ ਦੇ ਨਾਲ ਸੰਬੰਧਿਤ ਹੈ? ਤਾਂ ਦੇਖਦੇ ਹਾਂ ਆਪਾਂ ਸੁਰ ਤੰਤੂਆਂ ਦੀ ਕੰਬਾਹਟ, ਤਾਂ ਇਹ ਕੰਠ ਦੇ ਨਾਲ। ਠੀਕ ਹੈ, 1 ਸੈਕਿੰਡ, ਦੁਬਾਰੇ ਦੇਖਦੇ ਹਾਂ। ਸੁਰ ਤੰਤੂਆਂ ਦੀ ਕੰਬਾਹਟ ਤਾਂ ਇਹ ਹੈਗੀ ਹੈ ਘੋਸ਼ ਆਘੋਸ਼ ਦੇ ਨਾਲ, ਦੂਜੇ ਦੇ ਨਾਲ। ਹਵਾ ਦੀ ਮਾਤਰਾ ਦੀ ਬਹੁਤਾਂਤ ਇਹ ਹੈਗੀ ਹੈ ਮਹਾਪ੍ਰਾਣ। ਅਲਪ ਪ੍ਰਾਣ ਤੇ ਮਹਾਪ੍ਰਾਣ ਹਵਾ ਦੀ ਮਾਤਰਾ ਦੇ ਆਧਾਰ ਤੇ ਵੇਖੇ ਜਾਂਦੇ ਆ। ਉਚਾਰਨ ਸਥਾਨ ਇਹਨਾਂ ਦੇ ਵਿੱਚੋਂ ਕਿਹੜਾ ਹੈ? ਪਹਿਲਾਂ ਆਪਾਂ ਦੇਖ ਲੈਂਦੇ ਹਾਂ ਉਚਾਰਕ। ਉਚਾਰਕ ਸਾਡੇ ਕੋਲੇ ਜੀਭ ਆ, ਠੀਕ ਹੈ, ਤੇ ਉਚਾਰਨ ਸਥਾਨ ਇਹਨਾਂ ਦੇ ਵਿੱਚੋਂ ਕਿਹੜਾ ਹੈ? ਤਾਂ ਅਸੀਂ ਕਵਾਂਗੇ ਕੰਠ। ਸੋ ਇਸ ਆਧਾਰ ਤੇ ਕਿਹੜੀ ਆਪਸ਼ਨ ਬਿਲਕੁਲ ਸਹੀ ਬਣਦੀ ਹੈ? ਸੀ ਆਪਸ਼ਨ। ਸੋ ਇਸ ਨੂੰ ਤੁਸੀਂ ਨੋਟ ਵੀ ਕਰ ਲਿਓ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅੰਗਰੇਜ਼ੀ ਸ਼ਬਦ ਕਲਚਰ ਸਭ ਤੋਂ ਪਹਿਲਾਂ ਕਿਸ ਨੇ ਪਰਿਭਾਸ਼ਿਤ ਕੀਤਾ? ਤਾਂ ਕਲਚਰ ਦਾ ਹੀ ਪੰਜਾਬੀ ਦੇ ਵਿੱਚ ਰੂਪ ਵਰਤਿਆ ਜਾਂਦਾ ਸੱਭਿਆਚਾਰ। ਸੱਭਿਆਚਾਰ ਦੋ ਸ਼ਬਦਾਂ ਨੂੰ ਮਿਲ ਕੇ ਬਣਿਆ, ਸੱਭਿਆ ਪਲੱਸ ਆਚਾਰ, ਇਸ ਨੂੰ ਧਿਆਨ ਵਿੱਚ ਰੱਖਿਓ। ਤਾਂ ਇੱਥੇ ਬਿਲਕੁਲ ਸਹੀ ਜਵਾਬ ਹੋਊਗਾ ਟੀਵੀ ਟਾਈਲਰ। ਸੋ ਇਹ ਆਪਸ਼ਨ ਇੱਥੇ ਬਿਲਕੁਲ ਸਹੀ ਜਵਾਬ ਹੈ। ਮਿਸ਼ਰਤ ਵਾਕ ਦੀ ਸਹੀ ਬਣਤਰ ਕਿਹੜੀ ਹੋਵੇਗੀ? ਇੱਥੇ ਵਾਕ ਸ਼ਬਦ ਕਰ ਲਿਓ। ਮਿਸ਼ਰਤ ਵਾਕ ਦੇ ਵਿੱਚ ਦੋ ਉਪਵਾਕ ਆਉਣਗੇ, ਮੈਂ ਪਹਿਲਾਂ ਵੀ ਦੱਸ ਕੇ ਗਈ ਹਾਂ, ਦੋ ਉਪਵਾਕ ਆਉਣਗੇ ਭਾਈ, ਇੱਕ ਹੋਊਗਾ ਸੁਤੰਤਰ, ਇੱਕ ਹੋਊਗਾ ਅਧੀਨ ਉਪਵਾਕ। ਸੋ ਦੇਖ ਲਓ ਸਵਾਧੀਨ ਤੇ ਪਰਾਧੀਨ ਉਪਵਾਕ ਦੀ ਆਪਸ਼ਨ ਕਿਹੜੀ ਹੈ? ਸੀ ਆਪਸ਼ਨ। ਤੇ ਦੂਸਰੀ ਗੱਲ, ਮਿਸ਼ਰਤ ਵਾਕਾਂ ਦੇ ਵਿੱਚ ਅਸੀਂ ਅਧੀਨ ਯੋਜਕਾਂ ਦੀ ਵਰਤੋਂ ਕਰਦੇ ਹਾਂ। ਅਧੀਨ ਯੋਜਕਾਂ ਦੇ ਨਾਲ ਅਸੀਂ ਆਸਾਨੀ ਦੇ ਨਾਲ ਮਿਸ਼ਰਤ ਵਾਕ ਦੀ ਪਹਿਚਾਣ ਕਰ ਸਕਦੇ ਹਾਂ। ਅਗਲੇ ਪ੍ਰਸ਼ਨ ਤੇ ਇੱਥੇ ਉੱਚੀਆਂ ਸ਼ਬਦ ਲਿਖ ਲਓ, ਉੱਚੀਆਂ, ਠੀਕ ਹੈ। ਉੱਚੀਆਂ ਸਵਰ ਧੁਨੀਆਂ ਦਾ ਸੰਬੰਧ ਕਿਸ ਦੇ ਨਾਲ ਹੈ? ਉੱਚੀਆਂ ਸਵਰ ਧੁਨੀਆਂ ਦਾ ਸੰਬੰਧ ਹਵਾ ਦੀ ਰਫ਼ਤਾਰ ਦੇ ਨਾਲ ਹੈ, ਸੁਤੰਤਰ ਸੁਰ ਤੰਤਾਂ ਦੀ ਗਤੀ ਦੇ ਨਾਲ ਹੈ, ਜੀਭ ਦੀ ਸਥਿਤੀ ਦੇ ਨਾਲ ਹੈ। ਸੀ ਆਪਸ਼ਨ ਸਾਡੇ ਕੋਲੇ ਹੈਗੀ ਹੈ ਜੀਭ ਦੀ ਸਥਿਤੀ। ਸੋ ਇਸ ਆਧਾਰ ਤੇ ਕਿਹੜੀ ਆਪਸ਼ਨ ਸਹੀ ਹੋਵੇਗੀ? ਤਾਂ ਅਸੀਂ ਕਵਾਂਗੇ ਸੀ ਆਪਸ਼ਨ ਓਕੇ ਰਿਪੋਰਟ ਹੈ।
ਇੱਕ ਰੁੱਖ ਦੀ ਪੂਜਾ ਹੁੰਦੀ ਹੈ, ਜੰਡ ਦੀ ਹੁੰਦੀ ਹੈ, ਸੀ ਆਪਸ਼ਨ ਸਹੀ ਹੈ। ਆਪਾਂ ਇਹ ਫਟਾਫਟ ਹੈ ਇੱਕ ਹਿਸਾਬ ਨਾਲ ਆਪਾਂ ਸਾਰੇ ਕੁਐਸਚਨਾਂ ਨੂੰ ਹੱਲ ਕਰਨਾ। ਜਾਣ ਲੱਗਿਆ ਉਹ ਘਰ ਵਿੱਚ ਜਾਂਦਾ ਹੈ, ਜਾਣ ਲੱਗਿਆ ਉਹ ਘਬਰਾ ਜਾਂਦਾ ਹੈ। ਵਾਕ ਵਿੱਚ ਜਾਣ ਲੱਗਿਆ ਕੀ ਹੈ? ਜਾਣ ਲੱਗਿਆ ਕਾਲ ਕੀ ਹੈ, ਸੰਚਾਲਕ ਹੈ, ਸਕਰਮਕ, ਤਾਂ ਅਸੀਂ ਕਵਾਂਗੇ ਡੀ ਕਿਰਦੰਤ ਹੈ। ਅਸਲ ਦੇ ਵਿੱਚ ਜਾਣ ਲੱਗਿਆ ਵਾਕ ਆਇਆ ਜ਼ਰੂਰ ਹੈ, ਇਸ ਦੇ ਵਿੱਚ ਸਾਨੂੰ ਕਾਲ ਜਾਂ ਸਮੇਂ ਬਾਰੇ ਜਾਣਕਾਰੀ ਨਹੀਂ ਮਿਲ ਰਹੀ, ਇਸ ਕਰਕੇ ਅਸੀਂ ਇਸ ਨੂੰ ਕਿਰਦੰਤ ਦੀ ਸ਼੍ਰੇਣੀ ਦੇ ਵਿੱਚ ਰੱਖਦੇ ਹਾਂ। ਅਗਲੇ ਸਵਾਲ ਤੇ ਆ ਜਾਓ। ਲੱਛਣਾਂ ਦੇ ਆਧਾਰ ਤੇ ਕਿਹੜਾ ਸਹੀ ਹੈ? ਬਿਲਕੁਲ ਸਹੀ ਅਸੀਂ ਇਹਨਾਂ ਦੇ ਵਿੱਚੋਂ ਦੱਸਣਾ ਹੈ। ਤਾਂ ਇੱਕ ਵਚਨ ਦੂਜਾ ਪੁਰਖ, ਸੋ ਸਨ ਬਹੁਵਚਨ ਦੂਜਾ ਪੁਰਖ, ਸਨ ਸੈਂ, ਇੱਥੇ ਸੈਂ ਸ਼ਬਦ ਹੈ, ਨੋਟ ਕਰ ਲਿਓ, ਠੀਕ ਹੈ। ਇੱਥੇ ਸੈਂ ਸ਼ਬਦ ਹੈ ਕਿਉਂਕਿ ਕੁਝ ਮਿਸਟੇਕ ਨੇ। ਸੋ ਤੇ ਸੀ ਇੱਥੇ ਬਿਲਕੁਲ ਸਹੀ ਦਿੱਤਾ ਹੋਇਆ, ਬਟ ਇਹਨਾਂ ਦੇ ਵਿੱਚੋਂ ਸਹੀ ਜੁੱਟ ਪੁੱਛਿਆ ਤਾਂ ਅਸੀਂ ਕਵਾਂਗੇ ਬੀ ਆਪਸ਼ਨ। ਬੀ ਆਪਸ਼ਨ ਕਿਉਂ ਹੈ? ਕਿਉਂਕਿ ਇੱਥੇ ਬਹੁਵਚਨ ਨੂੰ ਵੀ ਦਰਸਾ ਰਿਹਾ, ਪਲੱਸ ਦੂਜੇ ਪੁਰਖ ਦੇ ਲਈ ਵੀ ਅਸੀਂ ਵਰਤਦੇ ਹਾਂ, ਦੋਨੋਂ ਹੀ ਸ਼ਬਦ ਬਹੁਵਚਨ ਨੂੰ ਦਰਸਾ ਰਹੇ। ਫੁਲਕਾਰੀ ਦੀਆਂ ਵੰਨਗੀਆਂ, ਇੱਥੇ ਆਉਣਾ ਸੀ ਵੰਨਗੀਆਂ ਸ਼ਬਦ, ਸੋ ਨੋਟ ਰੱਖਿਓ। ਫੁਲਕਾਰੀ ਦੀਆਂ ਵੰਨਗੀਆਂ ਦਾ ਸਹੀ ਵਰਗ ਕਿਹੜਾ ਹੈ? ਨੀਲਕ, ਬਾਗ, ਸੁਬਰ, ਤਿਲਪੱਤਰਾ, ਨੀਲਕ, ਸ਼ਮਾਸ, ਕਸੀਦਾ, ਦਸੂਤੀ, ਘੁੰਗੜ ਬਾਗ। ਸੋ ਇੱਥੇ ਬਿਲਕੁਲ ਦੇਖੋ ਦਸੂਤੀ ਤਾਂ ਸਹੀ ਹੈ, ਨੀਲਕ ਓਕੇ ਹੈ। ਦੇਖੋ ਜੇਕਰ ਆਪਾਂ ਨੀਲਕ ਤੇ ਸ਼ਮਾਸ ਦੀ ਗੱਲ ਕਰੀਏ ਤਾਂ ਫੁਲਕਾਰੀ ਦੇ, ਬਟ ਕਸੀਦਾ ਕਲਾਕਾਰੀ ਦੇ ਵਿੱਚ ਆ ਜਾਂਦਾ, ਇਹ ਨਹੀਂ ਆਊਗਾ। ਸੋ ਬਾਗ, ਨੀਲਕ, ਫਿਰਨ ਇਹ ਵੀ ਗਲਤ ਹੋ ਗਿਆ। ਤਾਂ ਇਹ ਆਪਸ਼ਨ ਦੇ ਵਿੱਚ ਹੀ ਸਹੀ ਸਾਰੀਆਂ ਆਪਸ਼ਨਾਂ ਨੇ, ਤਿਲਪੱਤਰਾ, ਬਾਗ ਤੇ ਸੁਬਰ। ਅਗਲੇ ਸਵਾਲ ਤੇ ਚੱਲਦੇ ਹਾਂ। 12ਵਾਂ ਤੁਖਾਰੀ ਦੇ ਆਰੰਭਲੇ ਅਤੇ ਅੰਤਲੇ ਮਹੀਨਿਆਂ ਦਾ ਸਹੀ ਜੁੱਟ ਕਿਹੜਾ ਹੋਵੇਗਾ? ਸ਼ੁਰੂ ਦੇ ਵਿੱਚ ਕਿਹੜਾ ਮਹੀਨਾ ਆਉਂਦਾ ਤੇ ਅੰਤ ਦੇ ਵਿੱਚ ਕਿਹੜਾ ਮਹੀਨਾ ਆਉਂਦਾ, ਇਹ ਸਾਨੂੰ ਸਵਾਲ ਪੁੱਛਿਆ ਗਿਆ 12 ਮਾਹ ਦੇ ਵਿੱਚ। ਤਾਂ ਸ਼ੁਰੂ ਦੇ ਵਿੱਚ ਚੇਤ ਹੈ, ਸੋ ਇੱਥੇ ਕੁਝ ਮਿਸਟੇਕ ਨੇ, ਠੀਕ ਹੈ, ਸ਼ਬਦਾਂ ਦੇ ਵਿੱਚ। ਤਾਂ ਫਸਗਾਨ ਨਹੀਂ, ਇੱਥੇ ਜਿਹੜਾ ਸ਼ਬਦ ਹੈ ਫੁਲਗੁਣ, ਫੁਲਗੁਣ ਸ਼ਬਦ ਹੈ, ਠੀਕ ਹੈ। ਫੱਗਣ ਨੂੰ ਫੁਲਗੁਣ ਸ਼ਬਦ ਵੀ ਆਖਦੇ ਹੈ, ਓਕੇ, ਸੋ ਇਹ ਨੋਟ ਰੱਖਿਓ। ਸੇਮ ਅਗਲੀ ਆਪਸ਼ਨ ਦੇ ਵਿੱਚ ਇੱਥੇ ਮਾਘ ਸ਼ਬਦ ਹੈ, ਸੋ ਇੱਥੇ ਬਿਲਕੁਲ ਸਹੀ ਕਿਹੜੀ ਆਪਸ਼ਨ ਹੋਵੇਗੀ, ਇੱਥੇ ਨੋਟ ਕਰਿਓ, ਇੱਥੇ ਆਪਾਂ ਫੁਲਗੁਣ ਕਰ ਲਓ ਇਹਨੂੰ, ਠੀਕ ਹੈ। ਸੋ ਇਸ ਦੇ ਵਿੱਚ ਮਿਸਟੇਕ ਹੈ, ਤਾਂ ਬੀ ਆਪਸ਼ਨ। ਤਾਂ ਸਿੱਧਾ ਜਿਹਾ ਸਵਾਲ ਦਾ ਜਵਾਬ ਹੈ ਚੇਤ ਤੋਂ ਫੱਗਣ, ਨੋਟ ਰੱਖਿਓ। ਮੈਂਡਾ ਸ਼ਬਦ ਦਾ ਸੰਬੰਧ ਕਿਸ ਦੇ ਨਾਲ ਹੈ? ਮੈਂਡਾ ਮਲਵਈ ਦਾ, ਭਾਈ ਮਾਝੀ ਦਾ, ਜਾਂ ਫਿਰ ਲਹਿੰਦੀ ਦਾ, ਜਾਂ ਫਿਰ ਪੁਆਧੀ ਦਾ। ਤਾਂ ਮੈਂਡਾ ਸ਼ਬਦ ਕਿਸ ਉਪਭਾਸ਼ਾ ਦੇ ਨਾਲ ਸੰਬੰਧ ਰੱਖਦਾ ਹੈ? ਲਹਿੰਦੀ ਦੇ ਨਾਲ, ਸੀ ਆਪਸ਼ਨ ਬਿਲਕੁਲ ਸਹੀ ਹੈ। ਮਲਵਈ ਉਪਭਾਸ਼ਾ ਦਾ ਜ਼ਿਆਦਾ ਖੇਤਰ ਹੈ, 15 ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਮਲਵਈ ਉਪਭਾਸ਼ਾ ਹੈ ਤੇ ਮਾਝੀ ਦੇ ਵਿੱਚ 4 ਜ਼ਿਲ੍ਹੇ ਨੇ, ਠੀਕ ਹੈ, ਗੱਲ ਯਾਦ ਰੱਖਣੀ ਹੈ। ਤੇ ਪੁਆਧੀ ਜਿਹੜੀ ਹੈਗੀ ਹੈ ਪੰਜਾਬ ਦੇ ਪਹਾੜਾਂ ਵਿੱਚ ਪਹਾੜਾਂ ਦੇ ਪੈਰਾਂ ਵਿੱਚ ਪੈਣ ਵਾਲੇ ਇਲਾਕਿਆਂ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਪੁਆਧੀ ਆਖਦੇ ਆ, ਸੋ ਨੋਟ ਰੱਖਿਓ। ਤੇ ਲਹਿੰਦੀ ਸਾਡੀ ਉਪਭਾਸ਼ਾ ਪਾਕਿਸਤਾਨ ਪੰਜਾਬ ਦੇ ਵਿੱਚ ਬੋਲੀ ਜਾਂਦੀ ਹੈ।
ਲਹਿੰਦੇ ਵੱਲ ਬੋਲੀ ਜਾਣ ਵਾਲੀ ਨੂੰ ਲਹਿੰਦੀ। ਸਾਡੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਇਸ ਲੋਕ ਗੀਤ ਦਾ ਸੰਬੰਧ ਕਿਸ ਨਾਲ ਹੈ? ਲੋਕ ਖੇਡਾਂ ਦੇ ਵਿੱਚ ਵੀ ਆਪਾਂ ਕੁਝ ਲੋਕ ਖੇਡਾਂ ਦੀਆਂ ਵੰਨਗੀਆਂ ਦੇਖ ਲਈਆਂ, ਬਟ ਇਹ ਤਿਉਹਾਰ ਦੇ ਨਾਲ ਸੰਬੰਧਿਤ ਹੈ, ਇਹ ਆਪਸ਼ਨ ਬਿਲਕੁਲ ਸਹੀ ਹੈ। ਗੋਖੜੂ ਗਹਿਣਾ ਕਿਸ ਦਾ ਹੈ? ਗਲ ਦਾ, ਕੰਨ ਦਾ, ਮੱਥੇ ਦਾ, ਬਾਹਾਂ ਦਾ। ਡੀ ਆਪਸ਼ਨ ਬਿਲਕੁਲ ਸਹੀ ਹੈ, ਓਕੇ ਰਿਪੋਰਟ ਹੈ। ਛਪਾਰ ਦਾ ਮੇਲਾ ਕਿਸ ਇਲਾਕੇ ਨਾਲ ਸੰਬੰਧਿਤ ਹੈ? ਪੁਆਧ ਦੇ ਨਾਲ, ਦੁਆਬੇ ਦੇ ਨਾਲ, ਮਾਝੇ ਦੇ ਨਾਲ ਜਾਂ ਫਿਰ ਮਾਲਵੇ ਦੇ ਨਾਲ? ਇੱਥੇ ਬਿਲਕੁਲ ਸਹੀ ਜਵਾਬ ਹੋਵੇਗਾ ਡੀ ਆਪਸ਼ਨ, ਮਾਲਵੇ ਦੇ ਨਾਲ। ਛਪਾਰ ਦਾ ਮੇਲਾ ਭਾਦੋਂ ਦੇ ਵਿੱਚ ਲੱਗਦਾ, ਸੋ ਇਹ ਵੀ ਆਪਾਂ ਨੋਟ ਰੱਖ ਸਕਦੇ ਹਾਂ। ਵਾਕ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਇਹ ਹੁਣ ਅਸੀਂ ਆਨਸਰ ਕਦੋਂ ਲਗਾਵਾਂਗੇ? ਆਪਸ਼ਨਾਂ ਦੇ ਮੁਤਾਬਕ ਲਗਾਵਾਂਗੇ। ਆਪਸ਼ਨਾਂ ਦੇ ਮੁਤਾਬਕ ਡੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ, ਸਭ ਤੋਂ ਛੋਟੀ ਇਕਾਈ। ਕੋ ਨਾ ਚੱਲੀ ਬਾਬਾ ਧਿਆਈ ਅਖਾਣ ਹੈ, ਮੁਹਾਵਰਾ ਹੈ, ਬੁਝਾਰਤ ਹੈ, ਬੋਲੀ ਹੈ। ਕੋ ਨਾ ਚੱਲੀ ਬਾਬਾ ਧਿਆਈ ਇਹਨਾਂ ਦੇ ਵਿੱਚੋਂ ਕੀ ਹੈ? ਅਖਾਣ ਦਾ ਰੂਪ ਜਿਹੜਾ ਹੁੰਦਾ ਹੈ, ਇਹ ਸਾਡੇ ਬਜ਼ੁਰਗਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਅਨੁਭਵ ਹੁੰਦੇ ਆ, ਅਨੁਭਵ। ਤੇ ਮੁਹਾਵਰਿਆਂ ਦੇ ਵਿੱਚ ਸ਼ਬਦ ਲਾਸਟ ਤੇ ਨਾਣਾ, ਨੰਨਾ, ਨਾਣੇ ਨੂੰ ਕੰਨਾ, ਨੰਨੇ ਨੂੰ ਕੰਨਾ, ਨਾਣੇ ਨੂੰ ਵਿਹਾਰੀ, ਨੰਨੇ ਨੂੰ ਵਿਹਾਰੀ, ਇਸ ਤਰ੍ਹਾਂ ਦੇ ਸ਼ਬਦ ਆਉਣਗੇ। ਤਾਂ ਇਹ ਕੋ ਨਾ ਚੱਲੀ ਬਾਬਾ ਧਿਆਈ, ਇਹ ਸਾਡੇ ਕੋਲੇ ਅਖਾਣ ਹੈ, ਇਹ ਆਪਸ਼ਨ ਬਿਲਕੁਲ ਸਹੀ ਹੈ। ਕਾਰਜ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੇ ਵਾਕਾਂ ਨੂੰ ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ? 3, 5, 7, 2। ਕਿਹੜਾ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਹੈ? ਕਾਰਜ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੇ ਵਾਕਾਂ ਨੂੰ ਕਿੰਨੀਆਂ ਸ਼੍ਰੇਣੀਆਂ ਦੇ ਵਿੱਚ ਵੰਡਿਆ ਜਾ ਸਕਦਾ ਹੈ? 3। ਠੀਕ ਹੈ। ਸਧਾਰਨ ਵਾਕ ਪਹਿਲਾ, ਦੂਜਾ ਹੈਗਾ ਸੰਯੁਕਤ ਵਾਕ ਤੇ ਤੀਜਾ ਹੈਗਾ ਮਿਸ਼ਰਤ ਵਾਕ। ਚਲੋ ਜੀ ਅਗਲੇ ਸਵਾਲ ਤੇ। ਹੈਦਰ ਸ਼ੇਖ ਦਾ ਮੇਲਾ ਮਸ਼ਹੂਰ ਹੈ ਫਰੀਦਕੋਟ ਦੇ ਵਿੱਚ, ਮਲੇਰਕੋਟਲੇ ਦੇ ਵਿੱਚ। ਬੀ ਆਪਸ਼ਨ ਬਿਲਕੁਲ ਸਹੀ ਹੈ। ਸਰਹੰਦ, ਸਹਾਰਨਪੁਰ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਤਾਂ ਇੱਥੇ ਬੀ ਆਪਸ਼ਨ ਲਗਾ ਦਿੱਤੀ ਆਪਾਂ, ਓਕੇ ਰਿਪੋਰਟ ਹੈ। ਭਾਵੇਂ ਉਹ ਗਰੀਬ ਹੈ ਫਿਰ ਵੀ ਉਹ ਖੁਸ਼ ਹੈ, ਵਾਕ ਵਿੱਚੋਂ ਭਾਵੇਂ ਫਿਰ ਵੀ ਕੀ ਹੈ? ਯੋਜਕ ਹੈ। ਬੀ ਆਪਸ਼ਨ ਸਹੀ ਹੈ। ਸੰਬੰਧਕ ਅੱਗੋਂ ਕਿੰਨੀ ਤਰ੍ਹਾਂ ਦੇ ਹੈ? 3। ਯੋਜਕ ਅੱਗੋਂ 2 ਪ੍ਰਕਾਰ ਦੇ ਹੈ। ਕਿਰਿਆ ਵਿਸ਼ੇਸ਼ਣ 8, ਨਾਮ ਵਾਕੰਸ਼, ਕਿਰਿਆ ਵਾਕੰਸ਼, ਵਾਕੰਸ਼ ਅੱਗੋਂ ਮੂਲ ਰੂਪ ਵਿੱਚ 2 ਤਰ੍ਹਾਂ ਦਾ ਹੈ। ਸੋ ਇਹ ਵੀ ਨੋਟ ਰੱਖਾਂਗੇ। ਅਗਲੇ ਸਵਾਲ ਤੇ, ਵਿਆਕਰਨ ਕੀ ਹੈ? ਸੰਚਾਰੀਕਰਨ ਹੈ, ਭਾਸ਼ਾ ਹੈ, ਅਰਥਾਂ ਨੂੰ ਸੰਚਾਰਨ ਦੇ ਯੋਗ ਬਣਾਉਂਦੀ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਹੈ। ਸੋ ਵਿਆਕਰਨ ਕੀ ਹੈ? ਅਸਲ ਦੇ ਵਿੱਚ ਵਿਆਕਰਨ ਨਿਯਮ ਹੈ। ਓਕੇ, ਨੋਟ ਰੱਖਿਓ। ਪਰ ਭਾਸ਼ਾ ਦੇ ਕਿਸੇ ਸੁਤੰਤਰ ਪੜਾਅ ਤੇ ਆ ਕੇ ਵਿਆਕਰਨ ਦਾ ਜਨਮ ਹੋ ਜਾਂਦਾ ਹੈ, ਜਾਂ ਕਹਿ ਲਓ ਜਦੋਂ ਭਾਸ਼ਾ ਵਿਕਾਸ ਕਰ ਰਹੀ ਹੁੰਦੀ ਹੈ ਤਾਂ ਉਸਦੇ ਕਿਸੇ ਇੱਕ ਨਿਸ਼ਚਿਤ ਪੜਾਅ ਤੇ ਆ ਕੇ ਵਿਆਕਰਨ ਦਾ ਜਨਮ ਹੋ ਜਾਂਦਾ ਹੈ। ਇੱਥੇ ਬਿਲਕੁਲ ਸਹੀ ਆਪਸ਼ਨ ਹੋਊਗੀ ਸੀ, ਅਰਥਾਂ ਨੂੰ ਸੰਚਾਰਨ ਦੇ ਯੋਗ ਬਣਾਉਂਦੀ ਹੈ।
ਹੇਠ ਲਿਖਿਆਂ ਵਿੱਚੋਂ ਵਿਆਕਰਨ ਸ਼੍ਰੇਣੀਆਂ ਦੀ ਪਹਿਚਾਣ ਕਰੋ। ਨਾਮ, ਪੜਨਾਮ, ਕਿਰਿਆ, ਵਿਸ਼ੇਸ਼ਣ, ਪੜਨਾਮ, ਇਹ ਦੋਵੇਂ। ਪੁੱਛਿਆ ਕੀ ਹੈ ਵਿਆਕਰਨ ਸ਼੍ਰੇਣੀਆਂ, ਤਾਂ ਡੀ ਆਪਸ਼ਨ ਬਿਲਕੁਲ ਸਹੀ ਹੋਊਗਾ। ਵਚਨ, ਲਿੰਗ, ਪੁਰਖ, ਕਾਲ, ਵਾਚ ਤੇ ਕਾਰਕ। ਹੁਣ ਸਾਨੂੰ ਪੁੱਛਦੇ ਆ ਵਚਨ ਕਿੰਨੀ ਪ੍ਰਕਾਰ ਦਾ ਹੈ? 2। ਲਿੰਗ ਕਿੰਨੀ ਪ੍ਰਕਾਰ ਦਾ ਹੈ? 2। ਪੁਰਖ 3 ਪ੍ਰਕਾਰ ਦਾ ਪੜ੍ਹਦੇ ਹਾਂ ਤੇ ਕਾਲ ਵੀ ਅਸੀਂ 3 ਤੇ ਵਾਚ ਵੀ ਅਸੀਂ 3 ਤੇ ਕਾਰਕ ਅਸੀਂ 8। ਸੋ ਇਹ ਕਿਸਮਾਂ ਵੀ ਦੇਖ ਸਕਦੇ ਹੋ। ਵਚਨ ਕਿਸ ਸ਼੍ਰੇਣੀ ਵਿੱਚ ਆਊਗਾ? ਵਿਕਾਰੀ, ਅਵਿਕਾਰੀ, ਲਿੰਗ, ਬਹੁਵਚਨ। ਵਚਨ ਜਿਹੜਾ ਹੈਗਾ ਇਹ ਵਿਕਾਰੀ ਦੇ ਵਿੱਚ ਆਊਗਾ, ਇਹ ਆਪਸ਼ਨ ਬਿਲਕੁਲ ਸਹੀ ਹੈ। ਹੇਠ ਲਿਖਿਆਂ ਵਿੱਚੋਂ ਕਿਸ ਇੱਕ ਵਚਨੀ ਨਾਮ ਸ਼ਬਦ ਦੀ ਪਹਿਚਾਣ ਕਰੋ। ਇੱਕ ਵਚਨੀ, ਇੱਥੇ ਨਾਮ ਸ਼ਬਦ ਹੈ, ਦੀ ਪਹਿਚਾਣ ਕਰਨੀ। ਇੱਜੜ, ਭੀੜ, ਵੱਗ, ਇਹ ਸਾਰੇ ਹੀ। ਇੱਕ ਵਚਨੀ ਨਾਮ ਸ਼ਬਦ ਕਿਹੜਾ ਹੈ ਇਹਨਾਂ ਦੇ ਵਿੱਚੋਂ? ਸੋ ਇੱਥੇ ਡੀ ਆਪਸ਼ਨ ਆ ਜਾਊਗਾ, ਸਾਰੇ ਹੀ। ਅਗਲੇ ਸਵਾਲ ਤੇ ਆ ਜਾਓ। ਕਰਮ ਸ਼ਬਦ ਇੱਕ ਵਚਨ ਦੇ ਕਿਸ ਕਿਸਮ ਵਿੱਚ ਆਏਗਾ? ਇੱਕ ਵਚਨ ਵਿੱਚ, ਬਹੁਵਚਨ ਵਿੱਚ, ਦੋਵਾਂ ਵਿੱਚ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰਮ ਸ਼ਬਦ ਇਹਨਾਂ ਦੇ ਵਿੱਚੋਂ ਕਿਹੜੇ ਵਿੱਚ ਆਊਗਾ? ਸੋ ਇੱਥੇ ਬਿਲਕੁਲ ਸਹੀ ਜਵਾਬ ਕੀ ਹੋਵੇਗਾ? ਦੇਖੋ, ਜਦੋਂ ਆਪਾਂ ਕਹਿੰਦੇ ਹਾਂ ਇਹ ਤਾਂ ਕਰਮਾਂ ਦੀ ਗੱਲ ਹੈ ਭਾਈ, ਤੇ ਕਰਮ ਇੱਕ ਵਚਨ ਰੂਪ ਵਜੋਂ ਵੀ ਵਰਤ ਲੈਂਦੇ ਹਾਂ ਤਾਂ ਬਹੁਵਚਨ, ਇੱਥੇ ਸੀ ਆਪਸ਼ਨ ਬਿਲਕੁਲ ਸਹੀ ਹੈ। ਸੋ ਤੁਹਾਨੂੰ ਪਤਾ ਹੀ ਹੈ ਕਿ Play Store ਤੇ ਜਾ ਕੇ ਤੁਸੀਂ ਆਪਣੀ ਐਪ padho panj aab ਨੂੰ ਡਾਊਨਲੋਡ ਕਰ ਸਕਦੇ ਹੋ। ਇਸ ਦੇ ਵਿੱਚ ਆਪਾਂ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਸਿਲੇਬਸ ਬੈਚ ਤੇ ਟੈਸਟ ਬੈਚ ਚਲਾਏ ਹੋਏ ਆ। ਚਾਹੇ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਲੈਕਚਰਾਰ ਕੇਡਰ ਦੀ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਸ਼ਬਦ ਸ਼੍ਰੇਣੀਆਂ ਦੀ ਸ਼੍ਰੇਣੀ ਵੰਡ ਦਾ ਆਧਾਰ ਬੁਨਿਆਦੀ ਤੌਰ ਤੇ ਕਿਹੜਾ ਹੁੰਦਾ ਹੈ? ਭਾਵ, ਅਰਥ, ਵਾਕ, ਇਹਨਾਂ ਦੇ ਵਿੱਚੋਂ ਕਿਹੜਾ ਬਿਲਕੁਲ ਸਹੀ ਹੋਵੇਗਾ? ਸ਼ਬਦ ਸ਼੍ਰੇਣੀਆਂ ਦੀ ਸ਼੍ਰੇਣੀ ਵੰਡ ਦਾ ਆਧਾਰ ਬੁਨਿਆਦੀ ਤੌਰ ਤੇ ਕਿਹੜਾ ਹੋਵੇਗਾ? ਤਾਂ ਭਾਵ ਹੀ ਹੋਵੇਗਾ, ਬੀ ਆਪਸ਼ਨ। ਮੂਲ ਸ਼ਬਦਾਂ ਨੂੰ ਉਹਨਾਂ ਦੇ ਅਰਥ ਵਿਹਾਰ ਦੇ ਆਧਾਰ ਤੇ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਮੂਲ ਸ਼ਬਦਾਂ ਨੂੰ ਅਸੀਂ ਕਿੰਨੇ ਆਧਾਰ ਤੇ? ਨਿਰਾਰਥਕ ਤੇ ਸਾਰਥਕ ਦੋ ਦੇ ਵਿੱਚ ਵੰਡਦੇ ਹਾਂ, ਇਹ ਆਪਸ਼ਨ ਸਹੀ ਹੈ। ਕਾਲਜ, ਸਟੇਸ਼ਨ ਆਦਿ ਸ਼ਬਦਾਂ ਦਾ ਕਿਹੜਾ ਰੂਪ ਹੈ? ਤਤਸਮ ਹੈ, ਤਦਭਵ ਹੈ, ਵਿਆਕਰਨਕ ਹੈ, ਟਕਸਾਲੀ ਹੈ। ਤਾਂ ਅਸੀਂ ਕਹਾਂਗੇ ਤਤਸਮ ਹੈ, ਇਹ ਆਪਸ਼ਨ ਸਹੀ ਹੈ। ਟਕਸਾਲੀ ਨੂੰ ਅੰਗਰੇਜ਼ੀ ਵਿੱਚ ਕੀ ਕਹਿੰਦੇ ਆ? ਸਟੈਂਡਰਡ। ਟਕਸਾਲੀ ਭਾਸ਼ਾ ਕਿਹੜੀ ਹੈ? ਤਾਂ ਅਸੀਂ ਕਹਾਂਗੇ ਮਾਝੀ ਹੈ। ਓਕੇ, ਨੋਟ ਰੱਖਿਓ। ਟਕਸਾਲੀ ਸ਼ਬਦ ਦਾ ਅਰਥ ਕੀ ਹੈ? ਮਾਂਝੀ ਸਵਾਰੀ ਭਾਸ਼ਾ।
ਇਹ ਵੀ ਨੋਟ ਰੱਖਾਂਗੇ। ਲਓ ਜੀ, ਆਧੁਨਿਕ ਵਿਆਕਰਨਕ ਪਹੁੰਚ ਲਿੰਗ ਨੂੰ ਕਿਸ ਆਧਾਰ ਤੇ ਸਮਝਦੀ ਹੈ? ਪਰੰਪਰਾਈ ਪੱਧਰ ਤੇ, ਵਿਆਕਰਨਕ ਪੱਧਰ ਤੇ, ਸ਼ਾਬਦਿਕ ਪੱਧਰ ਤੇ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਬੀ ਆਪਸ਼ਨ ਬਿਲਕੁਲ ਸਹੀ ਹੈ, ਵਿਆਕਰਨ ਪੱਧਰ ਤੇ। ਹੁਣ ਮਾੜਾ ਜਿਹਾ ਮੈਂ ਦੱਸ ਵੀ ਦਿੰਦੀ ਹਾਂ, ਵਿਆਕਰਨ ਪੱਧਰ ਦਾ ਭਾਵ ਹੈ ਕਿ ਕਿਸੇ ਸ਼ਬਦ ਦਾ ਮੰਨ ਲਓ ਤੁਹਾਨੂੰ ਇਸਤਰੀ ਲਿੰਗ ਜਾਂ ਪੁਲਿੰਗ ਰੂਪ ਨਹੀਂ ਪਤਾ ਲੱਗਦਾ, ਅਸੀਂ ਪੂਰਾ ਇੱਕ ਵਾਕ ਬਣਾਵਾਂਗੇ ਉਸ ਆਧਾਰ ਤੇ, ਉਸ ਦਾ ਅਸੀਂ ਦੇਖ ਲਾਂਗੇ ਕਿ ਇਸਤਰੀ ਲਿੰਗ ਹੈ ਜਾਂ ਪੁਲਿੰਗ ਹੈ। ਪੂਰੇ ਵਿਆਕਰਨ ਪੱਧਰ ਤੇ ਉਸ ਨੂੰ ਸਮਝਿਆ ਜਾਂਦਾ ਹੈ ਇਸ ਆਧਾਰ ਤੇ। ਓਕੇ, ਬੀ ਆਪਸ਼ਨ ਸਹੀ ਹੈ। ਲਿੰਗ ਦਾ ਅੰਗਰੇਜ਼ੀ ਸਮਾਨਾਰਥਕ ਸ਼ਬਦ ਕਿਹੜਾ ਹੈ ਇਹਨਾਂ ਦੇ ਵਿੱਚੋਂ? ਇਹ ਦੋਵਾਂ ਵਿੱਚੋਂ ਕੋਈ ਵੀ ਨਹੀਂ, ਇਹਨਾਂ ਦੇ ਵਿੱਚੋਂ ਏ ਆਪਸ਼ਨ ਸਹੀ ਹੈ, ਜੈਂਡਰ। ਐੜੇ ਨੂੰ ਕੰਨਾ, ਈੜੀ ਨੂੰ ਵਿਹਾਰੀ, ਈਆਂ ਪੁਲਿੰਗ ਸ਼ਬਦ ਕੀ ਲੱਗਣਗੇ ਇਹਨਾਂ ਦੇ ਨਾਲ? ਤਾਂ ਇਹ ਆਪਸ਼ਨ ਬਿਲਕੁਲ ਸਹੀ ਹੈ। ਇਹ ਆਪਸ਼ਨ ਇੱਥੇ ਬਿਲਕੁਲ ਸਹੀ ਹੈ, ਰਾਈਟ ਜਵਾਬ ਹੈ। ਪੁਰਖ ਦੀ ਸ਼੍ਰੇਣੀ ਦਾ ਵਿਆਕਰਨਕ ਕਾਰਜ ਰੂਪਾਂ ਦੀ ਤਬਦੀਲੀ ਨਾਲ ਸੰਬੰਧਿਤ ਹੁੰਦਾ ਹੈ। ਪੁਰਖ ਇੱਕ ਪੁਰਖ ਹੈ ਜਿਵੇਂ, ਠੀਕ ਹੈ, ਇਸ ਤੋਂ ਬਿਨਾਂ ਅਸੀਂ ਕਵਾਂਗੇ ਸੀ ਆਪਸ਼ਨ ਬਿਲਕੁਲ ਸਹੀ ਰਹੂਗਾ। ਪੁਰਖ ਦੀ ਸ਼੍ਰੇਣੀ ਦਾ ਵਿਆਕਰਨ ਕਾਰਜ ਪੜਨਾਮ ਰੂਪਾਂ ਦੀ ਤਬਦੀਲੀ ਦੇ ਕਾਰਨ ਹੁੰਦਾ, ਤਾਂ ਬਿਲਕੁਲ ਸਹੀ ਹੈ। ਓਕੇ, ਚਲੋ ਜੀ, ਸਟੇਸ਼ਨ ਸਾਡੇ ਘਰ ਤੋਂ 4 ਕਿਲੋਮੀਟਰ ਦਾ ਹੈ, ਵਾਕ ਕਾਰਕ ਦੀ ਕਿਸ ਕਿਸਮ ਨਾਲ ਸੰਬੰਧਿਤ ਹੈ? ਘਰ ਤੋਂ 4 ਕਿਲੋਮੀਟਰ ਦੂਰ ਹੈ। ਕਰਤਾ ਕਾਰਕ, ਅਪਾਦਾਨ ਕਾਰਕ, ਕਰਨ ਕਾਰਕ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਸੋ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਜਵਾਬ ਹੋ ਗਿਆ ਬੀ ਆਪਸ਼ਨ। ਬੱਚਾ ਹੱਸਦਾ ਹੈ ਵਾਕ ਦੀ ਕਿਸਮ ਕੀ ਹੋਵੇਗੀ? ਬੱਚਾ ਕਰਤਾ ਪਲੱਸ ਨਾਮ ਵਾਕੰਸ਼ ਹੈ ਪਲੱਸ ਕਿਰਿਆ ਵਾਕੰਸ਼ ਹੈ। ਓਕੇ, ਸੋ ਇੱਥੇ ਏ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਪਿਆਰ ਹੀ ਰੱਬ ਹੈ, ਪਿਆਰ ਹੀ ਰੱਬ ਹੈ ਵਾਕ ਦਾ ਦੱਸਣਾ ਸੀ ਪ੍ਰੋਪਰ। ਕਰਤਾ ਨਾਮ ਵਾਕੰਸ਼ ਹੈ? ਨਹੀਂ, ਕਰਤਾ ਤਾਂ ਹੈ ਨਹੀਂ, ਕਰਤਾ ਤਾਂ ਸਟਾਰਟਿੰਗ ਦੇ ਵਿੱਚ ਆਇਆ ਹੀ ਨਹੀਂ। ਅਗਲਾ ਹੈਗਾ ਆਦੇਸ਼ ਆਇਆ ਕਹਿੰਦੇ, ਹਾਂ ਬਿਲਕੁਲ ਬੀ ਆਪਸ਼ਨ ਸਹੀ ਹੈ। ਦਬਾਅ ਸੂਚਕ ਤੱਤ ਦੀ ਗੱਲ ਹੋਈ ਹੈ ਬੀ ਦੇ ਵਿੱਚ, ਕਿਉਂਕਿ ਹੀ ਇੱਥੇ ਕੀ ਹੈ, ਹੀ ਤੇ ਵੀ ਕੀ ਹੋਊਗਾ ਰਾਜੇ ਵਾਕ ਦੇ ਵਿੱਚ ਦਬਾਅ ਸੂਚਕ ਤੱਤ ਹੋਣਗੇ। ਇੱਕ ਵਚਨ ਪੁਲਿੰਗ ਰੂਪ ਵੀ ਆਇਆ ਤੇ ਪਲੱਸ ਨਾਮ ਵਾਕੰਸ਼ ਆਇਆ, ਸੋ ਇਸ ਆਧਾਰ ਤੇ ਸਾਡੀ ਬੀ ਆਪਸ਼ਨ ਸਹੀ ਹੈ। ਅਰਦਾਸ ਕੀਤੀ ਗਈ, ਅਰਦਾਸ ਜਿਵੇਂ ਆਪਾਂ ਕਹਿੰਦੇ ਹਾਂ ਉਸ ਨੇ ਅਰਦਾਸ ਕੀਤੀ, ਹੁਣ ਇੱਥੇ ਅਰਦਾਸ ਸ਼ਬਦ ਕੀ ਹੋ ਜਾਊਗਾ? ਕਰਮ ਹੋ ਜਾਊਗਾ। ਹੁਣ ਜਿਹੜੀ ਵੀ ਆਪਸ਼ਨ ਕਰਮ ਵਾਲੀ ਲੱਗਦੀ ਉਹ ਅਸੀਂ ਪਹਿਲਾਂ ਲਿਆ, ਮਤਲਬ ਬੀ ਤੇ ਸੀ ਤਾਂ ਆਊਗਾ ਹੀ ਨਹੀਂ, ਕੱਟੇ ਗਏ ਨਾ। ਅਰਦਾਸ ਸਾਡੇ ਕੋਲੇ ਕਰਮ ਸ਼ਬਦ ਹੈ, ਬੀ ਤੇ ਸੀ ਤਾਂ ਆਊਗਾ ਹੀ ਨਹੀਂ ਕਿਉਂਕਿ ਇਹਨਾਂ ਦੇ ਮੂਹਰੇ ਕਰਤਾ ਲਿਖ ਰੱਖਿਆ ਤੇ ਕਰਤਾ ਇੱਥੇ ਆਇਆ ਹੀ ਨਹੀਂ। ਹੁਣ ਕਰਮ ਨਾਮ ਵਾਕੰਸ਼ ਹੈ, ਬਿਲਕੁਲ ਕੀਤੀ ਗਈ ਕਿਰਿਆ ਵਾਕੰਸ਼ ਹੈ, ਦੇਖਦੇ ਹਾਂ। ਹੁਣ ਇੱਥੇ ਡੀ ਨਹੀਂ ਆਊਗਾ ਕਿਉਂਕਿ ਕਿਰਿਆ ਵਿਸ਼ੇਸ਼ਣ ਲਿਖ ਰੱਖਿਆ, ਸੋ ਇਸ ਆਧਾਰ ਤੇ ਇਹ ਆਪਸ਼ਨ ਬਿਲਕੁਲ ਸਹੀ ਹੈ।
ਚਲੋ ਜੀ, ਅਗਲੇ ਸਵਾਲ ਦੇ ਉੱਪਰ। ਤੁਸੀਂ ਇੱਥੇ ਆ ਜਾਵੋ, ਵਾਕ ਕਿਸ ਕਿਸਮ ਅਧੀਨ ਆਊਗਾ? ਬੇਨਤੀਵਾਚਕ ਆਗਿਆਵਾਚਕ, ਆਗਿਆਵਾਚਕ, ਸਧਾਰਨ ਆਗਿਆਵਾਚਕ, ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਬੇਨਤੀ ਤਾਂ ਇੱਥੇ ਕੀਤੀ ਨਹੀਂ ਗਈ, ਠੀਕ ਹੈ। ਆਗਿਆਵਾਚਕ ਇੱਥੇ ਆ ਜਾਓ, ਤੁਸੀਂ ਇੱਥੇ ਆ ਜਾਵੋ, ਸਧਾਰਨ ਆਗਿਆਵਾਚਕ ਨੂੰ ਰਿਪਰੈਜ਼ੈਂਟ ਕਰ ਰਿਹਾ। ਸੀ ਆਪਸ਼ਨ ਬਿਲਕੁਲ ਸਹੀ ਹੈ। ਉਲਟ ਜੀਭੀ ਧੁਨੀਆਂ ਦਾ ਕਿਸ ਉਪਭਾਸ਼ਾ ਵਿੱਚ ਜ਼ਿਆਦਾ ਝੁਕਾਅ ਹੈ? ਤਾਂ ਅਸੀਂ ਕਵਾਂਗੇ ਮਲਵਈ ਦੇ ਵਿੱਚ, ਬੀ ਆਪਸ਼ਨ ਸਹੀ ਹੈ। ਹਾਂ, ਪੰਜਾਬੀ ਵਿੱਚ ਨਾਸਕੀ ਵਿਅੰਜਨ ਧੁਨੀਆਂ ਨਾਣਾ, ਨੰਨਾ, ਮੰਮਾ ਹੀ ਉਚਾਰੀਆਂ ਜਾਂਦੀਆਂ, ਪਰ ਙੰਙਾ ਤੇ ਨਈਆਂ ਇਸ ਦੀ ਹੋਂਦ ਕਿਸ ਉਪਭਾਸ਼ਾ ਵਿੱਚ ਹੈ? ਪੰਜੇ ਨਾਸਕੀ ਧੁਨੀਆਂ ਦੀ ਹੋਂਦ ਹੈ ਜਿਹੜੀ ਉਹ ਕਿਸ ਉਪਭਾਸ਼ਾ ਦੇ ਵਿੱਚ ਹੈ? ਤਾਂ ਅਸੀਂ ਕਵਾਂਗੇ ਮਾਝੀ ਦੇ ਵਿੱਚ। ਇਹ ਆਪਸ਼ਨ ਬਿਲਕੁਲ ਸਹੀ ਜਵਾਬ। ਬਠਿੰਡੇ ਤੋਂ ਉਤਲੇ ਪਾਸੇ ਦੀ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਕੀ ਕਿਹਾ ਜਾਂਦਾ? ਮਲਵਈ, ਉਤਾੜ, ਹਿਠਾੜ ਤੇ ਅੰਤਰਾ। ਉਸ ਨੂੰ ਉਤਲੇ ਪਾਸੇ ਜਿਹੜੀ ਬੋਲੀ ਜਾਂਦੀ ਹੈ ਉਸ ਨੂੰ ਅਸੀਂ ਉਤਾੜ ਆਖਦੇ ਹਾਂ। ਬੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਹੇਠਲੇ ਵਾਲੇ ਪਾਸੇ ਨੂੰ ਅਸੀਂ ਹਿਠਾੜ ਆਖਦੇ ਹਾਂ। ਫੱਫੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਆਦਿ ਫਾਰਸੀ ਧੁਨੀਆਂ ਦਾ ਵਖਰੇਵਾਂ ਕਿਹੜੇ ਬੁਲਾਰਿਆਂ ਦੇ ਜ਼ਿਹਨ ਵਿੱਚ ਸਾਰਥਕ ਨਹੀਂ ਆ? ਮਲਵਈ ਵਾਲਿਆਂ ਦੇ। ਇਹ ਆਪਸ਼ਨ ਸਹੀ ਹੈ। ਮਲਵਈ 'ਚ ਅੰਤਿਮ ਅੱਖਰ ਨੂੰ ਕਿਹੜੀ ਸਵਰ ਧੁਨੀ ਜ਼ਿਆਦਾ ਵਰਜੋਗ ਹੁੰਦੀ? ਅੰਤਿਮ ਅੱਖਰ ਕਿੱਥੇ ਗਿਆ ਏ, ਠੀਕ ਹੈ, ਤਾਂ ਐ ਸ਼ਬਦ ਜਿਹੜਾ ਐੜੇ ਨੂੰ ਦੁਲਾਵਾਂ, ਇਸ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਬਿਨਾਂ ਮਲਵਈ ਉਪਭਾਸ਼ਾ ਦੇ ਵਿੱਚ ਜਿੱਥੇ ਬਿੰਦੀ ਟਿੱਪੀ ਦੀ ਲੋੜ ਨਹੀਂ, ਉਹ ਵੀ ਬਹੁਤਾਂਤ ਵਿੱਚ ਵਰਤਦੇ ਆ। ਨਾਸਕੀ ਚਿੰਨ੍ਹਾਂ ਦੀ ਵਰਤੋਂ ਵੀ ਮਾਲਵੇ ਦੇ ਵਿੱਚ ਹੀ ਜ਼ਿਆਦਾ ਕਰਦੇ ਆ। ਨਾਸਕੀ ਚਿੰਨ੍ਹ ਸਾਡੇ ਕਿਹੜੇ ਰਾਜੇ? ਬਿੰਦੀ ਤੇ ਟਿੱਪੀ, ਠੀਕ ਹੈ। ਜਿਵੇਂ ਪੂਛ ਹੈ, ਇਹਨੂੰ ਕਹਿੰਦੇ ਪੂੰਛ, ਪ੍ਰਾਤ ਹੈ, ਇਹਨੂੰ ਕਹਿੰਦੇ ਪ੍ਰਾਂਤ, ਇਸ ਤਰੀਕੇ ਦੇ ਨਾਲ। ਆ ਜਾਓ ਅੱਗੇ ਫਿਰ। ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਇਹਨਾਂ ਦੇ ਵਿੱਚੋਂ ਕਿਹੜੀ ਹੈ? ਹੁਣ ਚਾਰ ਆਪਸ਼ਨਾਂ ਦੇ ਮੁਤਾਬਕ ਦੱਸਣਾ ਤਾਂ ਤੁਸੀਂ ਮੈਨੂੰ ਲੱਗਦਾ ਲਗਾ ਲਓਗੇ। ਧੁਨੀਗ੍ਰਾਮ, ਸ਼ਬਦਗ੍ਰਾਮ, ਸ਼ਬਦ, ਅੱਖਰ, ਰੂਪਗ੍ਰਾਮ। ਤਾਂ ਸਭ ਤੋਂ ਛੋਟੀ ਇੱਥੇ ਦਿੱਤੀ ਹੋਈ ਹੈ ਰੂਪਗ੍ਰਾਮ, ਸੋ ਡੀ ਆਪਸ਼ਨ ਲਗਾ ਦਾਂਗੇ। ਅੱਗੇ ਆ ਜਾਓ ਹੁਣ। ਪੰਜਾਬੀ ਭਾਸ਼ਾ ਮੁੱਖ ਰੂਪ ਵਿੱਚ ਕਿਸ ਤਰ੍ਹਾਂ ਦੀ ਹੈ? ਮੁੱਖ ਰੂਪ ਵਿੱਚ ਸੁਰਾਤਮਕ ਹੈ। ਸੀ ਆਪਸ਼ਨ ਬਿਲਕੁਲ ਸਹੀ ਹੈ। ਸੁਤੰਤਰ ਭਾਵੰਸ਼ ਕਿਹੜਾ ਹੈ? ਲਿਖ, ਆ, ਈ, ਅਣ, ਇਹਨਾਂ ਦੇ ਵਿੱਚੋਂ ਕਿਹੜਾ ਸੁਤੰਤਰ ਭਾਵੰਸ਼ ਲੱਗ ਰਿਹਾ ਹੈ? ਸੋ ਅਸੀਂ ਕਵਾਂਗੇ ਏ ਆਪਸ਼ਨ ਸੁਤੰਤਰ ਭਾਵੰਸ਼ ਨੂੰ ਦਰਸਾ ਰਿਹਾ ਹੈ। ਵਾਕੰਸ਼ ਭਾਸ਼ਾ ਇਕਾਈ ਹੈ ਅਰਥ ਵਰਗੀ, ਵਾਕ ਵਰਗੀ ਜਾਂ ਫਿਰ ਸ਼ਬਦ ਵਰਗੀ ਜਾਂ ਧੁਨੀ ਵਰਗੀ। ਤਾਂ ਵਾਕੰਸ਼ ਦੀ ਗੱਲ ਹੋਈ ਹੈ ਤਾਂ ਵਾਕ ਵਰਗੀ ਹੀ ਹੋਵੇਗੀ। ਬੀ ਆਪਸ਼ਨ ਸਹੀ ਜਵਾਬ ਹੈ।
ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਪੂਰਨ ਇਕਾਈ, ਚਾਰ ਆਪਸ਼ਨਾਂ ਦੇਖਾਂਗੇ, ਉਸੇ ਆਧਾਰ ਤੇ ਸਹੀ ਜਵਾਬ ਟਿੱਕ ਲਗਾ ਦਾਂਗੇ। ਅਰਥਯੁਕਤ ਅਰਥਪੂਰਨ ਇਕਾਈ ਛੋਟੀ ਤੋਂ ਛੋਟੀ, ਹੁਣ ਚਾਰਾਂ ਦੇ ਵਿੱਚੋਂ ਕਿਹੜਾ ਛੋਟਾ ਹੈ? ਭਾਵੰਸ਼, ਬੀ ਆਪਸ਼ਨ ਸਹੀ ਹੈ, ਪਲੱਸ ਅਰਥਯੁਕਤ ਵੀ ਹੈ। ਅੱਗੇ ਆ ਜਾਓ। ਪਾਰਸ਼ਵਿਕ ਵਿਅੰਜਨ ਕਿਹੜਾ ਹੈ? ਪਾਰਸ਼ਵਿਕ ਪਾਸੇਦਾਰ, ਪਾਸੇਦਾਰ ਕਿਹੜਾ ਹੈ? ਲੱਲਾ ਤੇ ਲੱਲੇ ਪੈਰ ਬਿੰਦੀ, ਬਟ ਇੱਥੇ ਇੱਕੋ ਹੀ ਦਿੱਤਾ ਸੀ, ਬੀ ਆਪਸ਼ਨ ਸਹੀ ਜਵਾਬ ਹੈ। ਪੰਜਾਬੀ ਦਾ ਕਿਹੜਾ ਵਿਅੰਜਨ ਤਾਲਵੀ ਹੈ? ਚੱਚਾ ਛੱਛਾ ਜੱਜਾ, ਇਹੀ ਆਊਗਾ, ਚੱਚਾ ਛੱਛਾ ਜੱਜਾ ਝੱਜਾ। ਬਟ ਹੁਣ ਇੱਥੇ ਝੱਜਾ ਵੀ ਆ ਗਿਆ, ਹੁਣ ਅਸੀਂ ਇੱਥੇ ਉਲਝ ਗਏ। ਕਿਉਂ? ਕਿਉਂਕਿ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ ਯਾਦ ਰੱਖਣੀਆਂ ਇਹ ਧੁਨੀਆਂ, ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ। ਇਹ ਧੁਨੀਆਂ ਦੇ ਉੱਪਰ ਅਸੀਂ ਸੁਰ ਹਾਵੀ ਹੋ ਚੁੱਕੀ ਹੈ ਤੇ ਤਾਲਵੀ ਇਹਨਾਂ ਦੇ ਵਿੱਚੋਂ ਕਿਹੜਾ ਹੈ, ਫਿਰ ਉਸ ਆਧਾਰ ਤੇ ਸਹੀ ਕਿਹੜਾ ਮੰਨਿਆ ਜਾ ਸਕਦਾ ਪੇਪਰ ਦੇ ਵਿੱਚ? ਇਹ ਆਪਸ਼ਨ ਸਹੀ ਹੈ। ਹਾਂ, ਅਗਲੇ ਸਵਾਲ ਤੇ ਚੱਲਦੇ ਹਾਂ ਭਾਈ। ਆ ਜਾਓ ਫਿਰ ਆ ਗਏ। ਪੰਜਾਬੀ ਸੰਸਾਰ ਦੀ ਕਿੰਨਵੀਂ ਭਾਸ਼ਾ ਹੈ? ਤੀਸਰੀ, 13ਵੀਂ, 23ਵੀਂ, ਇਹ ਕੀ ਹੋ ਗਿਆ? 13ਵੀਂ ਸਹੀ ਹੈ। ਸੋ ਸੰਸਾਰ ਦੀ ਪੁੱਛਿਆ ਕਿੰਨਵੀਂ ਭਾਸ਼ਾ ਹੈ, ਤੇ ਤੀਸਰੀ, 13ਵੀਂ, 30ਵੀਂ। ਅਸਲ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ 10ਵੇਂ ਨੰਬਰ ਤੇ ਆਉਂਦੀ ਹੈ ਪੰਜਾਬੀ ਭਾਸ਼ਾ। ਇੱਥੇ ਕੋਈ ਵੀ ਆਪਸ਼ਨ ਸਹੀ ਨਹੀਂ ਦਿੱਤੀ ਹੋਈ। ਪੂਰੇ ਸੰਸਾਰ ਦੇ ਵਿੱਚ 10ਵੇਂ ਨੰਬਰ ਤੇ ਪੰਜਾਬੀ ਭਾਸ਼ਾ ਨੂੰ ਬੋਲਣ ਵਾਲੇ ਬੁਲਾਰੇ ਨੇ। ਸੋ ਜੇ ਸੰਵਿਧਾਨ ਦੇ ਵਿੱਚ ਗੱਲ ਕਰਨੀ ਹੋਵੇ ਤਾਂ 13ਵੇਂ ਸਥਾਨ ਦੇ ਵਿੱਚ ਆਉਂਦੀ ਹੈ। ਸੋ ਅੱਜ ਲਈ ਇੰਨੇ ਹੀ ਪ੍ਰਸ਼ਨ ਸਨ। ਉਮੀਦ ਹੈ ਕਿ ਤੁਹਾਨੂੰ ਇਹ ਸਾਰੇ ਹੀ ਕੁਐਸਚਨ ਜਿਹੜੇ ਵਧੀਆ ਲੱਗੇ ਹੋਣਗੇ, ਪਰ ਆਪਾਂ ਫਟਾਫਟ ਤਰੀਕੇ ਦੇ ਨਾਲ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੂੰ ਸਮਝਣ ਦੀ ਵੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਇਹਨਾਂ ਦੇ ਵਿੱਚ ਕੋਈ ਵੀ ਕਨਫਿਊਜ਼ਨ ਤੁਹਾਨੂੰ ਨਹੀਂ ਹੋਵੇਗੀ, ਜੇਕਰ ਹੈਗੀ ਵੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।